ਜੇਕਰ ਤੁਹਾਡਾ ਜਾਂ ਤੁਹਾਡੇ ਕਿਸੇ ਆਪਣੇ ਦਾ ਕੋਈ ਮੋਟਰਸਾਈਕਲ ਚੋਰੀ ਹੋਇਆ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ ਅਤੇ ਦੇਖੋ ਕਿ ਇਹਨਾਂ ਮੋਟਰਸਾਈਕਲਾਂ ਦੇ ਵਿੱਚ ਕਿਤੇ ਤੁਹਾਡਾ ਮੋਟਰਸਾਈਕਲ ਤਾਂ ਨਹੀਂ। ਇਸ ਤਸਵੀਰ ਦੇ ਵਿੱਚ ਖੜੇ ਇਹ ਸਾਰੇ ਮੋਟਰਸਾਈਕਲ ਚੋਰੀ ਦੇ ਹਨ ਅਤੇ ਇਹ ਖੜੇ ਹਨ ਬਲਾਚੌਰ ਥਾਣਾ ਸਦਰ ਪੁਲਿਸ ਦੇ ਕੋਲ ਅਤੇ Balachaur police ਨੇ ਇਹਨਾਂ ਚੋਰੀ ਕੀਤੇ 15 ਮੋਟਰਸਾਈਕਲਾਂ ਦੇ ਨਾਲ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਹੈ।
ਡਿਸਟ੍ਰਿਕਟ ਨਵਾਂ ਸ਼ਹਿਰ ਵੱਲੋਂ ਸਫਲਤਾ ਮਿਲੀ ਜਦੋਂ ਸਾਡੇ ਡੀਐਸਪੀ ਬਲਾਚੌਰ, ਸਾਡੇ ਐਸਐਚਓ ਸਦਰ ਬਲਾਚੌਰ ਅਤੇ ਸਾਡੀ ਸਪੈਸ਼ਲ ਬ੍ਰਾਂਚ ਦੀ ਟੀਮ, ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ, ਬੜੇ ਸ਼ਲਾਘਾਯੋਗ ਢੰਗ ਦੇ ਨਾਲ ਜਿਹੜੇ 15 ਮੋਟਰਸਾਈਕਲ ਜਿਹੜੇ ਹੈਗੇ ਆ, ਉਹ ਰਿਕਵਰ ਕੀਤੇ ਤੇ ਇਹਦੇ ਵਿੱਚ ਤਿੰਨ ਜਿਹੜੇ ਨੌਜਵਾਨ ਵਿਅਕਤੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਕਾਬੂ ਕੀਤਾ। ਇਹ ਤਿੰਨ ਵਿਅਕਤੀ ਜਿਹੜੇ ਹੈਗੇ, ਇੱਕ ਦਾ ਨਾਮ ਰਾਜਵੀਰ ਹੈ, ਇੱਕ ਲਵ ਕੁਮਾਰ ਹੈ ਤੇ ਇੱਕ ਗੌਰਵ ਹੈ। ਤੇ ਇਹਨਾਂ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਤਾਂ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ, ਉਹਨੂੰ ਚਾਲੂ ਰੱਖਿਆ ਜਾਵੇਗਾ।
ਸਰ, ਇਹ ਜਿਹੜੇ ਦੋਸ਼ੀ ਫੜੇ ਆ ਤਿੰਨ, ਇਹ ਲੋਕਲ ਹੈ ਕਿ ਬਾਹਰ ਬਿਲੋਂਗ ਕਰਦੇ ਹੋਰ ਕਿਸੇ?
ਇਹ ਤਿੰਨੇ ਦੋਸ਼ੀ ਜਿਹੜੇ ਹੈਗੇ ਆ, ਇਹ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਆ। ਦੋ ਦੋਸ਼ੀ ਬਲਾਚੌਰ ਦੇ, ਇੱਕ ਦੋਸ਼ੀ ਜਿਹੜਾ ਹੈਗਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ। ਤਾਂ ਨਹੀਂ ਜੀ, ਇਹਨਾਂ ਦੇ ਉੱਪਰ ਕੋਈ ਮਾਮਲਾ ਦਰਜ ਨਹੀਂ ਹੈਗਾ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਹ ਹੁਣੇ ਫਸਟ ਜਿਹੜੇ FIR ਦਰਜ ਹੋਈ ਹੈ। ਇਹ ਬੰਦੇ ਜਿਹੜੇ ਸੀਗੇ ਖਰੜ ਸਾਈਡ ਦੇ ਉੱਪਰ ਪੀਜੀ ਦੇ ਵਿੱਚ ਰਹਿੰਦੇ ਸੀਗੇ ਅਤੇ ਉਸੇ ਹੀ ਏਰੀਏ ਦੇ ਆਲੇ ਦੁਆਲੇ ਜਿਹੜੇ ਹੈਗੇ ਇਹ ਮੋਟਰਸਾਈਕਲ ਚੋਰੀ ਕਰਕੇ ਤੇ ਇਹਨਾਂ ਨੂੰ ਫਰਦਰ ਅੱਗੇ ਵੇਚਦੇ ਸੀ।
ਸਰ, ਇਹ ਬੇਸਿਕਲੀ ਕਰਦੇ ਕੀ ਸੀਗੇ ਜੀ? ਪੇਸ਼ੇ ਤੋਂ ਕੀ ਸੀਗੇ ਜੀ?
ਇਹ ਜੀ ਪੇਸ਼ੇ ਤੋਂ ਪੜ੍ਹਾਈ ਕਰਨ ਤੋਂ ਬਾਅਦ ਸਿਰਫ ਪੀਜੀ ਰਹਿ ਰਹੇ ਸੀਗੇ। ਇਹਨਾਂ ਦਾ ਇਹੀ ਕੰਮ ਸੀਗਾ ਕਿ ਚੋਰੀ ਦੇ ਮੋਟਰਸਾਈਕਲ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਦੇ ਉੱਪਰ ਵੇਚ ਦਿੱਤੇ। ਇਹੀ ਇਹਨਾਂ ਦਾ ਜਿਹੜਾ ਸੀਗਾ ਸਾਧਨ ਸੀਗਾ ਕਮਾਈ ਦਾ।
ਸਰ, ਇਹ ਜਿਹੜੇ
ਟੋਟਲ ਕਿੰਨੇ ਮੋਟਰਸਾਈਕਲ ਰਿਕਵਰ ਹੋਏ ਜੀ?
ਫਿਲਹਾਲ ਸਾਡੇ ਕੋਲ 15 ਮੋਟਰਸਾਈਕਲ ਰਿਕਵਰ ਹੋਏ ਹੈ, ਲੇਕਿਨ ਸਾਡੀ ਇਨਵੈਸਟੀਗੇਸ਼ਨ ਹਲੇ ਵੀ ਚਾਲੂ ਹੈ ਤੇ ਫਰਦਰ ਜਿਹੜੀ ਹੈਗੀ ਆ, ਹੋਰ ਵੀ ਰਿਕਵਰੀ ਜਿਹੜੀ ਹੈਗੀ ਆ, ਆਪਾਂ ਇਹਦੇ ਵਿੱਚ ਕਰਾਂਗੇ।
ਸਰ, ਇਹ ਜਿਹੜੇ ਮੋਟਰਸਾਈਕਲ ਫੜੇ ਲੋਕਲ ਹੈ ਕਿ ਬਾਹਰ ਦੇ ਆ ਕਿਤੇ?
ਇਹ ਆਪਾਂ ਹੁਣ ਦੇਖ ਰਹੇ ਹਾਂ, ਜ਼ਿਆਦਾਤਰ ਮੋਟਰਸਾਈਕਲ ਜਿਹੜੇ ਹੈਗੇ ਆ ਰੋਪੜ ਚੰਡੀਗੜ੍ਹ ਸਾਈਡ ਦੇ। ਹੁਣ ਫਰਦਰ ਜਿਹੜੇ ਹੈਗੇ ਇਹਨਾਂ ਦੇ ਚੈਸੀ ਨੰਬਰ ਜਾਂ ਇਹਨਾਂ ਤੋਂ ਆਪਾਂ ਇਹਨਾਂ ਦੇ ਜਿਹੜੇ ਓਰੀਜਨਲ ਜਿਹੜੇ ਓਨਰਸ ਜਿਹੜੇ ਹੈਗੇ ਆ, ਉਹਨਾਂ ਨੂੰ ਆਪਾਂ ਟਰੇਸ ਕਰਾਂਗੇ।
ਸਰ, ਇਹ ਚੋਰੀ ਕਰਕੇ ਵੇਚਦੇ ਕਿੱਥੇ ਸੀਗੇ ਜੀ?
ਇਹ ਹੁਣ ਆਪਾਂ ਉਹਨਾਂ ਦਾ ਰਿਮਾਂਡ ਲਿਆ, ਰਿਮਾਂਡ ਦੇ ਵਿੱਚ ਆਪਾਂ ਫਰਦਰ ਇਨਵੈਸਟੀਗੇਟ ਕਰਦੇ ਹਾਂ। ਆਪਾਂ ਦੇਖਦੇ ਹਾਂ ਕਿ ਇਹਨਾਂ ਨੂੰ ਕਿਸ ਢੰਗ ਦੇ ਨਾਲ ਫਰਦਰ ਵੇਚਦੇ ਸੀਗੇ ਤੇ ਹੋਰ ਕਿਹੜੇ ਬੰਦੇ।
ਇਹ ਜਿਹੜੇ 15 Motorcycle sir.